Satprakash ਜੀ, ਪਤਾ ਲੱਗਿਆ ਹੈ ਕਿ ਕੱਲ ਤੋਂ ਰਾਈਸ ਮਿਲਰਸ ਨੇ ਫੈਸਲਾ ਕੀਤਾ ਕਿ ਉਹ ਝੋਨਾ ਨਹੀਂ ਚੁੱਕਣਗੇ ਮੰਡੀਆਂ ਦੇ ਵਿੱਚੋਂ, ਤੇ ਕੀ ਸਥਿਤੀ ਹੈ, ਇਹਦੇ ਕਾਰਨ ਕੀ ਨੇ?
ਹਾਂਜੀ, ਦੇਖੋ ਗੱਲ ਇਹ ਹੈ, ਕੱਲ ਤੋਂ ਨਹੀਂ ਕਹਿ ਸਕਦੇ ਆਪਾਂ ਇਹਨੂੰ। ਰਾਈਸ ਮਿਲਰ ਜਿਹੜੇ ਹੈ ਪਿਛਲੇ 6 ਮਹੀਨੇ ਤੋਂ ਰੌਲਾ ਪਾ ਰਹੇ ਹੈ।
ਜੀ।
ਅਸੀਂ 6 ਮਹੀਨੇ ਤੋਂ ਸਰਕਾਰ ਨੂੰ ਆਗਾਹ ਕਰ ਰਹੇ ਹਾਂ ਵੀ ਤੁਸੀਂ ਆਪਣੀ ਜਗ੍ਹਾ ਬਣਾ ਲਓ ਚੌਲ ਲਾਉਣ ਵਾਸਤੇ, ਨਹੀਂ ਪੰਜਾਬ ਦਾ ਝੋਨਾ ਰੁਲੇਗਾ ਮੰਡੀਆਂ 'ਚ।
ਹੂੰ
ਜੀ
ਇੰਸਪੈਕਟਰ ਏਜੰਸੀ ਦਾ ਖਰੀਦੇਗਾ ਔਰ ਆੜ੍ਹਤੀ ਭਰੇਗਾ ਔਰ ਉਹ ਝੋਨਾ ਉੱਠ ਕੇ ਇੰਸਪੈਕਟਰ ਨੇ ਬੰਦ ਕੇ ਸਾਡੇ ਸੈਲਰਾਂ 'ਚ ਲਾਣਾ ਹੁੰਦਾ। ਸਾਡਾ ਜਿਹੜਾ ਹੈਗਾ ਪੰਜਾਬ ਸਰਕਾਰ ਕੰਨੀ ਬਹੁਤ ਪੈਸਾ ਰੁਕਿਆ ਹੋਇਆ ਹੈ, ਜਿਹੜਾ ਕਿ ਅਸੀਂ ਪੰਜਾਬ ਸਰਕਾਰ ਨੂੰ ਪਿਛਲੇ 2 ਮਹੀਨਿਆਂ ਤੋਂ ਬੇਨਤੀ ਕਰ ਰਹੇ ਹਾਂ ਵੀ ਸਾਡਾ ਪੈਸਾ ਦਿੱਤਾ ਜਾਵੇ। ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗਦੀ। ਉੱਥੇ 2-3 ਅਫਸਰ ਐਸੇ ਬੈਠੇ ਹੈ ਜਿਹੜੇ ਕਿ ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਆ।
ਹੂੰ
ਜੀ
ਅਸੀਂ ਸਰਕਾਰ ਨੂੰ ਵੀ ਕਹਿ ਚੁੱਕੇ ਹਾਂ, ਉਹਨਾਂ ਅਫਸਰਾਂ ਦੇ ਨਾਮ ਵੀ ਬੋਲ ਚੁੱਕੇ ਹਾਂ, ਪਰ ਸਰਕਾਰ ਦਾ ਇਸ ਵੱਲ ਧਿਆਨ ਹੀ ਨਹੀਂ ਹੈ।
Satprakash ਜੀ, ਕਿੰਨਾ ਕੁ ਪੈਸਾ ਤੁਹਾਡਾ ਪੰਜਾਬ ਸਰਕਾਰ ਵੱਲ ਜਿਹੜਾ ਉਹ ਡਿਊ ਹੈ?
20,000 ਕਰੋੜ ਰੁਪਈਆ ਸਾਡਾ।
ਇਹ ਪੈਸਾ ਕਾਹਦਾ ਹੈ ਤੁਹਾਡਾ, ਜਿਹੜੀ ਇਹ ਸ਼ੈਲਰ ਜਿਹੜੇ ਸ਼ੈਲਿੰਗ ਦਾ?
ਮੈਂ ਦੱਸਦਾ ਜੀ ਸਾਡਾ ਕਾਹਦਾ ਪੈਸਾ। ਇੱਕ ਤਾਂ 11-11 ਲੱਖ ਰੁਪਈਆ ਸਾਡੀ ਲੈਵੀ ਸਿਕਿਉਰਿਟੀ ਉਹਨਾਂ ਨੇ ਰੱਖ ਰੱਖੀ ਹੈ।
ਜੀ।
5500 rice mill ਹੈ, ਗਿਣ ਲਓ ਜੀ ਕਿੰਨੇ ਪੈਸੇ ਹੋ ਗਏ।
ਸਾਡੇ ਨਾਲ ਟੈਲੀਫੋਨ ਦੇ ਲਾਈਨ ਦੇ ਉੱਤੇ ਉਹਨਾਂ ਦੇ ਨੁਮਾਇੰਦੇ ਜੁੜ ਰਹੇ ਆ, ਸ੍ਰੀ Satprakash ਜੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਰਾਈਸ millers association ਦੇ।
ਬਿਲਕੁਲ ਜੁੜ ਗਿਆ ਜੀ। ਹੂੰ
ਅਸੀਂ ਉਹਨਾਂ ਕੋਲੋਂ ਜ਼ਿਆਦਾ ਜਿਹੜੀ ਜਾਣਕਾਰੀ ਲੈਂਦੇ ਆ ਕਿ ਤਾਜ਼ਾ ਸਥਿਤੀ ਕੀ ਹੈ, ਕਿਉਂਕਿ ਕੱਲ ਤੋਂ ਸਟ੍ਰਾਈਕ ਉਹ ਕਰਦੇ ਪਏ ਨੇ ਕਿ ਕਿਉਂ ਕਰ ਰਹੇ ਨੇ।
ਬਿਲਕੁਲ ਜੀ ਜੀ,
ਹੈਲੋ
ਹਾਂਜੀ ਸਰ,
ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਜੀ Satprakash ਜੀ, ਪਤਾ ਲੱਗਿਆ ਹੈ ਕਿ ਕੱਲ ਤੋਂ ਰਾਈਸ ਮਿਲਰਸ ਨੇ ਫੈਸਲਾ ਕੀਤਾ ਕਿ ਉਹ ਝੋਨਾ ਨਹੀਂ ਚੁੱਕਣਗੇ ਮੰਡੀਆਂ ਦੇ ਵਿੱਚੋਂ, ਤੇ ਕੀ ਸਥਿਤੀ ਹੈ, ਇਹਦੇ ਕਾਰਨ ਕੀ ਨੇ?
ਹਾਂਜੀ, ਦੇਖੋ ਗੱਲ ਇਹ ਹੈ, ਕੱਲ ਤੋਂ ਨਹੀਂ ਕਹਿ ਸਕਦੇ ਆਪਾਂ ਇਹਨੂੰ। ਰਾਈਸ ਮਿਲਰ ਜਿਹੜੇ ਹੈ ਪਿਛਲੇ 6 ਮਹੀਨੇ ਤੋਂ ਰੌਲਾ ਪਾ ਰਹੇ ਹੈ।
ਜੀ।
ਅਸੀਂ 6 ਮਹੀਨੇ ਤੋਂ ਸਰਕਾਰ ਨੂੰ ਆਗਾਹ ਕਰ ਰਹੇ ਹਾਂ ਵੀ ਤੁਸੀਂ ਆਪਣੀ ਜਗ੍ਹਾ ਬਣਾ ਲਓ ਚੌਲ ਲਾਉਣ ਵਾਸਤੇ, ਨਹੀਂ ਪੰਜਾਬ ਦਾ ਝੋਨਾ ਰੁਲੇਗਾ ਮੰਡੀਆਂ 'ਚ।
ਹੂੰ ਜੀ।
ਲੇਕਿਨ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈ।
ਹੂੰ
ਔਰ ਇੱਕ ਮੈਂ ਗੱਲ ਦੱਸ ਦਿਆਂ ਵੀਰ ਜੀ, ਜਿਹੜੇ ਬੋਲ ਰਹੇ ਸੀ ਉਹ ਕਹਿ ਰਹੇ ਸੀ ਵੀ ਆੜ੍ਹਤੀ ਤਾਂ ਖਰੀਦਣਗੇ, ਆੜ੍ਹਤੀ ਕਦੇ ਝੋਨਾ ਨਹੀਂ ਖਰੀਦਦਾ ਹੁੰਦਾ।
ਹੂੰ ਹੂੰ
ਝੋਨਾ ਖਰੀਦੇਗਾ ਇੰਸਪੈਕਟਰ,
ਹੂੰ
ਜੀ
ਇੰਸਪੈਕਟਰ ਏਜੰਸੀ ਦਾ ਖਰੀਦੇਗਾ ਔਰ ਆੜ੍ਹਤੀ ਭਰੇਗਾ ਔਰ ਉਹ ਝੋਨਾ ਉੱਠ ਕੇ ਇੰਸਪੈਕਟਰ ਨੇ ਬੰਦ ਕੇ ਸਾਡੇ ਸੈਲਰਾਂ 'ਚ ਲਾਣਾ ਹੁੰਦਾ।
ਹੂੰ
ਪਰ ਸਾਡੇ ਸੈਲਰ ਐਤਕੀ ਝੋਨਾ ਨਹੀਂ ਸਟੋਰ ਕਰਾਉਣਗੇ। ਉਹਦਾ ਕਾਰਨ ਇਹ ਹੈ ਵੀ ਚੌਲ ਲਾਉਣ ਵਾਸਤੇ ਜਗ੍ਹਾ ਨਹੀਂ ਹੈ ਕਿਤੇ ਵੀ। ਦੂਜਾ ਸਾਡਾ ਜਿਹੜਾ ਹੈਗਾ ਪੰਜਾਬ ਸਰਕਾਰ ਕੰਨੀ ਬਹੁਤ ਪੈਸਾ ਰੁਕਿਆ ਹੋਇਆ ਹੈ, ਜਿਹੜਾ ਕਿ ਅਸੀਂ ਪੰਜਾਬ ਸਰਕਾਰ ਨੂੰ ਪਿਛਲੇ 2 ਮਹੀਨਿਆਂ ਤੋਂ ਬੇਨਤੀ ਕਰ ਰਹੇ ਹਾਂ ਵੀ ਸਾਡਾ ਪੈਸਾ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗਦੀ। ਉੱਥੇ 2-3 ਅਫਸਰ ਐਸੇ ਬੈਠੇ ਹੈ ਜਿਹੜੇ ਕਿ ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਆ।
ਹੂੰ
ਅਸੀਂ ਸਰਕਾਰ ਨੂੰ ਵੀ ਕਹਿ ਚੁੱਕੇ ਹਾਂ, ਉਹਨਾਂ ਅਫਸਰਾਂ ਦੇ ਨਾਮ ਵੀ ਬੋਲ ਚੁੱਕੇ ਹਾਂ, ਪਰ ਸਰਕਾਰ ਦਾ ਇਸ ਵੱਲ ਧਿਆਨ ਹੀ ਨਹੀਂ ਹੈ। ਹੁਣ 15 ਕੁ ਦਿਨ ਪਹਿਲਾਂ ਸੀਐਮ ਸਾਹਿਬ ਨੇ ਇੱਕ ਚਿੱਠੀ ਲਿਖੀ ਹੈ ਦਿੱਲੀ, ਪਰ ਚਿੱਠੀਆਂ ਨਾਲ ਦਿੱਲੀ ਕੋਈ ਅਸਰ ਨਹੀਂ ਹੋਣਾ। ਹੁਣ ਸਾਡੀ ਸੀਐਮ ਸਾਹਿਬ ਨਾਲ 4 ਪਹਿਲਾਂ ਮੀਟਿੰਗ ਸੀਗੀ, ਜਿੱਦਣ ਉਹ ਹਸਪਤਾਲ 'ਚ ਐਡਮਿਟ ਹੋਏ ਹੈ। ਸਾਡੇ ਨਾਲ 2 ਵਜੇ ਮੀਟਿੰਗ ਸੀਗੀ, ਉਹਨਾਂ ਨੇ ਕਿਹਾ ਸੀ ਵੀ 29 ਤਰੀਕ ਨੂੰ ਮੈਂ ਤੁਹਾਡੇ ਨਾਲ ਦਿੱਲੀ ਚੱਲੂੰਗਾ, ਤੁਸੀਂ ਵੀ 4-5 ਬੰਦੇ ਚੱਲੋ। ਪਰ ਸਰ ਉਹ ਬਿਮਾਰ ਹੋ ਗਏ, ਹਸਪੀਟਲ ਚਲੇ ਗਏ। ਕੱਲ ਉਹਨਾਂ ਨੂੰ ਛੁੱਟੀ ਹੋਈ ਹੈ, ਹਾਲੇ ਸਾਨੂੰ ਕੋਈ ਟਾਈਮ ਨਹੀਂ ਮਿਲਿਆ ਦਿੱਲੀ ਜਾਣ ਦਾ। ਜਦ ਤੱਕ ਸਾਨੂੰ ਸਪੇਸ ਨਹੀਂ ਮਿਲਦੀ, 50% ਬਿਲਕੁਲ ਕੇ ਸਾਹਮਣੇ ਸਪੇਸ ਪਈ ਹੈ ਜਦ ਤੱਕ ਸਾਨੇ ਕੋਈ ਝੋਨਾ ਨਹੀਂ ਲਵਾਉਣਾ, ਕੋਈ ਮਿਲਰ ਆਪਣੇ ਅੰਦਰ ਟਰੱਕ ਨਹੀਂ ਵੜਨ ਦੇਗਾ, ਕੋਈ ਬਾਰਦਾਨਾ ਨਹੀਂ ਦੇਗਾ, ਕੋਈ ਕਰੇਟ ਨਹੀਂ ਦੇਗਾ।
ਜੀ, ਜੀ।
Satprakash ਜੀ, ਕਿੰਨਾ ਕੁ ਪੈਸਾ ਤੁਹਾਡਾ ਪੰਜਾਬ ਸਰਕਾਰ ਵੱਲ ਜਿਹੜਾ ਉਹ ਡਿਊ ਹੈ?
20,000 ਕਰੋੜ ਰੁਪਈਆ ਸਾਡਾ।
ਇਹ ਪੈਸਾ ਕਾਹਦਾ ਹੈ ਤੁਹਾਡਾ, ਜਿਹੜੀ ਇਹ ਸ਼ੈਲਰ ਜਿਹੜੇ ਸ਼ੈਲਿੰਗ ਦਾ?
ਸਾਡਾ, ਮੈਂ ਦੱਸਦਾ ਜੀ ਸਾਡਾ ਕਾਹਦਾ ਪੈਸਾ। ਇੱਕ ਤਾਂ 11-11 ਲੱਖ ਰੁਪਈਆ ਸਾਡੀ ਲੈਵੀ ਸਿਕਿਉਰਿਟੀ ਉਹਨਾਂ ਨੇ ਰੱਖ ਰੱਖੀ ਹੈ 5500 rice mill ਹੈ, ਗਿਣ ਲਓ ਜੀ ਕਿੰਨੇ ਪੈਸੇ ਹੋ ਗਏ
ਜੀ। ਜੀ।
ਉਸ ਤੋਂ ਬਾਅਦ ਸਾਡੇ ਜਿਹੜੇ ਯੂਟੀ ਚਾਰਜਿਸ ਦੇ ਪੈਸੇ ਉਹਨਾਂ ਜਿਹੜਾ ਅਸੀਂ ਅੱਧਾ ਬਾਰਦਾਨਾ ਦਿੰਦੇ ਸੀਗੇ, ਉਹਦੇ ਸਾਨੂੰ 7 ਰੁਪਏ 32 ਪੈਸੇ ਮਿਲਦੇ ਸੀਗੇ ਹੁਣ ਤੱਕ ਪੰਜਾਬ ਸਰਕਾਰ ਨੇ ਚਿੱਠੀ ਨਹੀਂ ਕੱਢੀ।
ਜੀ।
ਉਹ ਇੱਕ ਇੱਕ ਸੈਲਰ ਵਾਲੇ ਦਾ 5-5 6-6 ਲੱਖ ਰੁਪਇਆ ਬਣਦਾ
ਜੀ। ਜੀ। ਸੋ
ਤੀਜਾ ਸਾਡਾ ਜਿਹੜਾ, ਹਾਂਜੀ
ਹਾਂਜੀ ਹਾਂਜੀ,
ਤੀਜਾ ਸਾਡਾ ਜਿਹੜਾ ਹੈਗਾ ਵੀਰ ਜੀ, ਉਹ ਸਾਡਾ 18-19 ਦੇ ਵਿੱਚ ਇਹਨਾਂ ਨੇ ਯੂਜ਼ੇਜ ਚਾਰਜਿਸ ਦਿੱਤੇ ਸੀਗੇ, ਪਰ ਇਹਨਾਂ ਨੇ ਇਸ ਸਾਲ ਸਾਡੇ ਬਿੱਲਾਂ ਚੋਂ ਕੱਟ ਲਏ 3 ਰੁਪਏ 42 ਪੈਸੇ।
ਦੇਖੋ
ਸਾਡੀ ਟਰਾਂਸਪੋਰਟੇਸ਼ਨ ਨਹੀਂ ਮਿਲੀ ਹੁਣ ਤੱਕ।
ਜੀ ਜੀ, ਦੇਖੋ ਜਿਹੜੀ Satprakash ਜੀ, ਜਿਵੇਂ ਤਾਜ਼ਾ ਸਥਿਤੀ ਹੈ, ਮੇਰੀ ਚੀਮਾ ਸਾਹਿਬ ਨਾਲ ਵੀ ਗੱਲ ਹੋਈ ਹੈ, ਹਰਮਿੰਦਰ ਸਿੰਘ ਚੀਮਾ ਹੋਣਾ ਨਾਲ।
ਉਹ ਆੜ੍ਹਤੀਆਂ ਦਾ ਕੰਮ ਦੇਖਦੇ ਆ ਜੀ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਨਾ, ਉਹ ਕਹਿੰਦੇ ਆ ਕਿ ਜੇ ਸਾਡੀਆਂ ਅੱਜ ਮੰਗਾਂ ਸ਼ਾਮ ਤੱਕ ਨੋਟੀਫਿਕੇਸ਼ਨ ਹੋ ਜਾਂਦੀਆਂ ਤਾਂ ਉਹ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਕੰਮ ਸ਼ੁਰੂ ਕਰਨਗੇ। ਪਰ ਤੁਸੀਂ
ਆੜ੍ਹਤੀਆਂ ਦਾ ਮਤਲਬ, ਆੜ੍ਹਤੀਆਂ ਦਾ ਕੰਮ ਇਹ ਹੈ ਸਰ, ਉਹਨਾਂ ਨੇ ਆਪਣੀ ਦੁਕਾਨ ਤੇ ਜੀਰੀ ਕਰਵਾਉਣੀ ਹੁੰਦੀ ਹੈ।
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਨਾ, ਅਗਰ ਕੱਲ ਨੂੰ ਉੱਥੇ ਬੋਲੀ ਹੋ ਜਾਂਦੀ ਹੈ ਤਾਂ ਇੰਸਪੈਕਟਰ ਆ ਕੇ ਬੋਲੀ ਕਰ ਦਿੰਦਾ ਹੈ, ਤਾਂ ਫਿਰ ਇਹਦਾ ਮਤਲਬ ਤੁਸੀਂ ਨਹੀਂ ਚੁੱਕੋਗੇ ਉੱਥੋਂ?
ਅਸੀਂ ਨਹੀਂ ਚੁੱਕਾਂਗੇ ਸਰ, ਉਹ ਆਪਣੀ ਪਲੀਤਾ ਤੇ ਲਾ ਲੈਣ
ਜੀ।
ਆਪਣੀ ਪਲਿੰਥਾਂ ਤੇ ਲਾ ਦੇਣ, ਜਦ ਸਾਨੂੰ ਜਗ੍ਹਾ ਦੇਣਗੇ ਅਸੀਂ ਦੋ ਗੱਡੀਆਂ ਕੁੱਟ ਕੇ ਚੌਲਾਂ ਦੀਆਂ ਲਾ ਦਿਆ ਕਰਾਂਗੇ, Paddy ਚੱਕ ਲਿਆ ਕਰਾਂਗੇ, ਜੋ FCI pattern ਹੈ।
ਸੋ ਪੰਜਾਬ ਦੇ ਵਿੱਚ ਬਿਲਕੁਲ ਥਾਂ ਨਹੀਂ ਹੈਗੀ?
ਬਿਲਕੁਲ ਕਿਤੇ ਕੋਈ ਥਾਂ ਨਹੀਂ ਹੈ ਸਰ। 125 ਲੱਖ ਟਨ ਚਾਵਲ ਜਿਹੜਾ ਸਾਡਾ ਨਿਕਲਣਾ, 185 ਲੱਖ ਟਨ Paddy ਹੈ
ਜੀ।
ਹਾਲੇ ਪਿਛਲੇ ਸਾਲ ਦੀਆਂ ਸਾਡੀਆਂ 5-6 ਹਜ਼ਾਰ ਕਨਸਾਈਨਮੈਂਟ ਬੈਲੈਂਸ ਬਚ ਗਈਆਂ।
ਤੇ ਇਹ ਫਿਰ ਦੇਖੋ, ਜਿਵੇਂ ਕੱਲ ਤੋਂ ਸਰਕਾਰ ਸ਼ੁਰੂ ਕਰ ਰਹੀ ਹੈ, ਖਰੀਦ ਜਿਹੜੀ ਸ਼ੁਰੂ ਕਰ ਰਹੀ ਹੈ, ਤੇ ਇਹ ਤੇ ਸਥਿਤੀ ਬਹੁਤ ਮਾੜੀ ਹੋ ਜਾਏਗੀ, ਕਿਉਂਕਿ ਕੇਂਦਰ ਨੇ ਕਿਹਾ ਹੈ ਕਿ 30 ਅਕਤੂਬਰ ਤੱਕ ਉਹ 15 ਲੱਖ ਮੀਟ੍ਰਿਕ ਟਨ ਜਿਹੜਾ ਉਹ ਸਪੇਸ ਬਣਾ ਦੇਣਗੇ।
ਨਹੀਂ ਦੇ ਸਕਦੇ ਸਰ, ਮੈਂ ਤੁਹਾਨੂੰ ਦੱਸਦਾ ਹੁਣੀ।
ਜੀ।
15 ਲੱਖ ਮੈਟ੍ਰਿਕ ਟਨ ਦੀਆਂ 600 ਸਪੈਸ਼ਲਾਂ ਬਣਦੀਆਂ, 600 ਟ੍ਰੇਨਾਂ। 600 ਟ੍ਰੇਨਾਂ ਪੰਜਾਬ ਦੇ ਵਿੱਚ ਇੱਕ ਮਹੀਨੇ 'ਚ ਨਹੀਂ ਦੇ ਸਕਦੇ। ਕੱਲ ਚਾਰਟ ਆ ਗਿਆ, 148 ਟ੍ਰੇਨਾਂ ਉਹਨਾਂ ਨੇ ਪੰਜਾਬ ਦੀਆਂ ਲਿਖੀਆਂ
ਜੀ।
ਦੇਖੋ ਕਿੱਥੇ 600, ਕਿੱਥੇ 148।
ਜੀ।
148 ਦੇ ਵਿੱਚੋਂ ਵੀਰ ਜੀ ਕਿਤੇ ਕੋਈ ਸੰਡੇ ਆ ਗਿਆ, ਕਿਤੇ ਕੋਈ ਸ਼ਨੀਚਰਵਾਰ ਆ ਗਿਆ, ਕਿਤੇ ਕਿਸੇ ਦੀ ਜਨਮ ਸ਼ਤਾਬਦੀ ਆ ਗਈ, ਕੋਈ ਗੁਰਪੁਰਬ ਆ ਗਿਆ, ਉਹ ਛੁੱਟੀਆਂ ਅਲੱਗ। ਇਹ 100 ਸਪੈਸ਼ਲ ਲੱਗੇਗੀ।
ਸੋ ਤੁਸੀਂ ਕੀ ਸੁਝਾਅ ਦਿੰਦੇ ਹੋ ਫਿਰ ਉਹਨਾਂ ਨੂੰ ਤਾਂ ਕਿ ਕਿਸਾਨਾਂ?
ਅਸੀਂ ਤਾਂ ਸੁਝਾਅ ਇਹ ਦਿੰਦੇ ਆ ਵੀ ਇਸ ਨੂੰ ਘੱਟ ਰੇਟ ਤੇ Paddy ਨੂੰ ਵੇਚਿਆ ਜਾਵੇ, ਜ਼ਿਮੀਂਦਾਰਾਂ ਦਾ ਸਰਕਾਰ ਘਾਟਾ ਆਪਣੇ ਕੋਲੋਂ ਪੂਰਾ ਕਰੇ। ਜਦੋਂ ਘੱਟ ਰੇਟ ਤੇ ਵੇਚਣਗੇ, ਅਸੀਂ ਉਹ Paddy ਨੂੰ ਪਰਚੇਜ ਕਰ ਲਾਂਗੇ। ਪਰਚੇਜ ਕਰਕੇ ਸਰ ਅਸੀਂ ਉਹਨੂੰ ਕੁੱਟ ਕੇ ਉਹਨੂੰ ਸ਼ਰਾਬ ਵਾਲਿਆਂ ਨੂੰ ਤੇ ਐਥਨੋਲ ਵਾਲਿਆਂ ਨੂੰ ਰਾਈਸ ਵੇਚ ਦਾਂਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸਰਕਾਰ ਨਹੀਂ ਕਰ ਰਹੀ ਕੰਮ ਨੂੰ।
ਜੀ ਜੀ, ਸਤਪਾਲ,
ਇਹ ਸਰਕਾਰ ਨੂੰ ਕਰਨਾ ਚਾਹੀਦਾ ਕੰਮ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਸਰ, ਧੰਨਵਾਦ ਜੀ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।